ਜਿੰਨਾ ਜਿੰਨਾ ਰਿਸ਼ਤਾ ਓਨਾ ਓਨਾ ਦਰਦ। ਪਰ ਅੱਜ ਮਨ ਨੂੰ ਇਸ ਗੱਲ ਦੀ ਢਾਰਸ ਆ ਕਿ ਅੱਜ ਇਸ ਔਖੀ ਘੜੀ ਦੇ ਵਿੱਚ ਉਸ ਪਰਿਵਾਰ ਦੇ ਦੁੱਖ ਵਿੱਚ ਤੇ ਉਸ ਪਰਿਵਾਰ ਦੇ ਨਾਲ ਖੜੇ ਹੋਣ ਲਈ ਸਮੁੱਚਾ ਗੁਰਦਾਸਪੁਰ ਇਲਾਕੇ ਦਾ ਸਮਾਜ ਉਹਨਾਂ ਦੇ ਨਾਲ। ਪਰਮਾਤਮਾ ਕਿਸੇ ਨੂੰ ਇਹੋ ਜਿਹੀ ਔਖਿਆਈ 'ਚ ਨਾ ਪਾਵੇ। ਪਰ ਅੱਜ ਇੱਕ ਜਥੇਬੰਦੀਆਂ ਵੱਲੋਂ ਵੀ, ਸਮਾਜ ਸੇਵੀ ਸੰਸਥਾ ਵੱਲੋਂ ਵੀ, ਚੰਗੀ ਸੋਚ ਰੱਖਣ ਵਾਲਿਆਂ ਵੱਲੋਂ ਵੀ ਇੱਕ ਸੁਨੇਹਾ ਦੇ ਰਹੇ ਨੇ ਸਮਾਜ ਨੂੰ ਵੀ ਅੱਜ ਤੇ ਆਸ਼ੂ ਤੇ ਹੋਈ ਆ, ਕੱਲ੍ਹ ਕਿਸੇ ਤੇ ਵੀ ਹੋ ਸਕਦੀ ਆ। ਤੇ ਉਸ ਹਾਲਾਤਾਂ ਦੇ ਵਿੱਚ ਸਮਾਜ ਦਾ ਕੀ ਰੋਲ ਹੋਣਾ ਚਾਹੀਦਾ, ਉਹਦਾ ਵੀ ਇੱਕ ਸੁਨੇਹਾ ਜਿਹੜਾ ਅੱਜ ਇੱਥੋਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਬੰਦਾ ਹਸਪਤਾਲ ਠੀਕ ਹੋਣ ਲਈ ਜਾਂਦਾ, ਪਰ ਹੌਲੀ ਹੌਲੀ ਜਿਵੇਂ ਗੱਲ ਕਰ ਰਹੇ ਸਾਂ ਵੀ ਸਮਾਜ ਦੇ ਹਰ ਕਿਤੇ ਦੇ ਵਿੱਚ ਨਿਘਾਰ ਆ ਗਿਆ ਔਰ ਉਹ ਨਿਘਾਰ ਦਿਨ ਬ ਦਿਨ ਵੱਧਦਾ ਤੁਰਿਆ ਜਾ ਰਿਹਾ। ਉਸ ਨਿਘਾਰ ਦੇ ਵਿੱਚ ਸਿਹਤ ਸੇਵਾਵਾਂ ਵੀ ਨੇ, ਉਹਦੇ ਵਿੱਚ ਤਾਲੀਮ ਵੀ ਆ, ਉਹਦੇ ਵਿੱਚ ਵਪਾਰ ਵੀ ਆ, ਉਹਦੇ ਵਿੱਚ ਨੌਕਰੀ ਪੇਸ਼ੇ ਦੀ ਵੀ ਗੱਲ ਆ। ਸਾਰੇ ਬੰਨੇ ਅੱਜ ਉਹ ਨਿਘਾਰ ਤੇਜ਼ੀ ਨਾਲ ਵੱਧ ਰਿਹਾ। ਡਾਕਟਰ ਜਿਹਨਾਂ ਨੂੰ ਆਪਾਂ ਕਿਸੇ ਰੱਬ ਦਾ ਰੂਪ ਸਮਝਦੇ ਸਾਂ, ਜਦੋਂ ਮਰੀਜ਼ ਜਾਂਦਾ ਸੀ ਡਾਕਟਰ ਕੋਲ, ਅੱਧੀ ਬਿਮਾਰੀ ਡਾਕਟਰ ਨੂੰ ਮਿਲ ਕੇ, ਡਾਕਟਰ ਨਾਲ ਗੱਲ ਕਰਕੇ ਹੱਲ ਹੋ ਜਾਂਦੀ। ਪਰ ਹੌਲੀ ਹੌਲੀ ਇਹ ਵੀ ਪੇਸ਼ਾ ਬਣ ਗਿਆ, ਉਹ ਨਿਘਾਰ ਦਾ ਕਾਰਨ ਬਣਿਆ। ਮੈਂ ਸਮਝਦਾ ਵੀ ਇਹ ਸਾਰੀਆਂ ਚੀਜ਼ਾਂ ਵਿਚਾਰਨ ਦੀ ਵੀ ਲੋੜ ਆ। ਅੱਜ ਜਿਹੜਾ ਚਲੇ ਗਿਆ, ਉਹਦੀ ਵਾਈਫ ਨੂੰ ਪੁੱਛੋ, ਉਹਦੇ ਮਾਂ-ਬਾਪ ਨੂੰ ਪੁੱਛੋ, ਉਹਦੇ ਬੱਚਿਆਂ ਨੂੰ ਪੁੱਛੋ। ਉਹਨਾਂ ਲਈ ਇਹ ਦੁੱਖ ਇੱਕ ਦਿਨ ਦਾ ਨਹੀਂ, ਦੋ ਦਿਨ ਦਾ ਨਹੀਂ, ਅਖੀਰੀ ਸਾਹ ਤੱਕ ਇਹ ਦੁੱਖ ਜਿਹੜਾ ਉਹਨਾਂ ਲਈ ਰਹਿਣਾ। ਔਰ ਇਹਨਾਂ ਨੂੰ ਜਿੰਨੀ ਦੇਰ ਜਿੰਦਾ ਰਹਿਣਾ, ਉਹ ਦੁੱਖ ਘਟਣਾ ਨਹੀਂ, ਇਹਨਾਂ ਨੂੰ ਉਸ ਦੁੱਖ ਦੇ ਨਾਲ ਰਹਿਣ ਦੀ ਆਦਤ ਪੈ ਜਾਣੀ ਹੈ। ਦੁੱਖ ਓਨਾ ਹੀ ਰਹਿਣਾ, ਇਹਨਾਂ ਨੂੰ ਹੌਲੀ ਹੌਲੀ ਆਦਤ ਪੈ ਜਾਣੀ ਆ ਵੀ ਉਸ ਦੁੱਖ ਨਾਲ ਆਪਣੀ ਜ਼ਿੰਦਗੀ ਕੱਟਣ। ਮੈਂ ਸਮਝਦਾ ਵੀ ਇਨਸਾਫ ਮਿਲਣਾ ਚਾਹੀਦਾ। ਬਹੁਤ ਸਾਰੀਆਂ ਗੱਲਾਂ ਨੇ ਸਿਹਤ ਸੇਵਾਵਾਂ ਦੀਆਂ ਕਰਨ ਦੀਆਂ, ਪਰ ਅੱਜ ਉਹ ਸਮਾਂ ਨਹੀਂ, ਜਗ੍ਹਾ ਨਹੀਂ।
ਇਸ ਕਰਕੇ ਮੈਂ ਉਸ ਤਫਸੀਲ 'ਚ ਨਹੀਂ ਜਾਣਾ। ਅੱਜ ਮੁਸ਼ਕਿਲ ਇਹ ਆ ਕਿ ਸਰਕਾਰੀ ਹਸਪੀਟਲ ਕੇਵਲ ਉਹਨਾਂ ਬੰਦਿਆਂ ਲਈ ਰਹਿ ਗਏ ਨੇ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਆ। ਜਿਹਨਾਂ ਦਾ ਜਰਾ ਵੀ ਵਾਹ ਚੱਲਦਾ, ਉਹ ਵੱਧ ਤੋਂ ਵੱਧ ਥਾਵਾਂ ਤੇ ਪਹੁੰਚਦੇ ਨੇ। ਇੱਕ ਸਾਡੀ ਹੌਲੀ ਹੌਲੀ ਪ੍ਰਵਿਰਤੀ ਵੀ ਬਣ ਗਈ ਆ ਵੀ ਨਹੀਂ, ਆਪਾਂ ਸਰਕਾਰੀ 'ਚ ਨਹੀਂ ਜਾਣਾ, ਆਪਾਂ ਪ੍ਰਾਈਵੇਟ 'ਚ ਹੀ ਜਾਣਾ। ਲੇਕਿਨ ਇਹਦੀ ਪ੍ਰਵਿਰਤੀ ਨੂੰ ਮਾੜਾ ਮੋਟਾ ਕਿਤੇ ਬਦਲਣ ਦੀ ਲੋੜ ਆ। ਸੋ ਪਰਮੇਸ਼ਵਰ ਕਿਰਪਾ ਕਰੇ ਜੀ, ਕੋਈ ਲਫ਼ਜ਼ ਨਹੀਂ ਪਰਿਵਾਰ ਨੂੰ ਕੋਈ ਢਾਲ ਦੇਣ ਦੇ ਵੀ ਉਹਦੇ ਚਲੇ ਜਾਣਾ ਬੜੀ ਦੁਖਦਾਈ ਗੱਲ ਆ। ਸਮਾਜ ਸਾਰਾ ਖੜਾ, ਇੱਕ ਛੋਟਾ ਜਿਹਾ ਸਮਾਜ ਦਾ ਹਿੱਸਾ ਹੁੰਦਾ ਹੋਏ ਮੈਂ ਤੁਹਾਡੀ ਇਸ ਦੁੱਖ ਦੀ ਘੜੀ ਦੇ ਵਿੱਚ ਹਾਜ਼ਰ ਹਾਂ।
ਹੈਲੋ।
ਸਾਰਿਆਂ ਨੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣ ਦੀਆਂ ਪੇਸ਼ਕਸ਼ ਕੀਤੀ ਆ।
ਆਣਾ ਮੈਂ। ਆ ਲਾਈਵ ਖਤਮ ਹੁੰਦਾ ਫਿਰ।
ਮੈਂ ਸਮਝਦਾ ਵੀ ਇੱਕ ਚੰਗੀ ਦੁੱਖ ਤੇ ਹੈ, ਔਰ ਜਿੱਥੇ ਕਿਤੇ ਮੁਸ਼ਕਲ ਆਈ ਆ, ਉੱਥੇ ਇੱਕ ਰਵਾਇਤ ਵੀ ਸਾਡੇ ਸਮਾਜ ਨੇ ਪਾਉਣ ਦੀ ਕੋਸ਼ਿਸ਼ ਕੀਤੀ ਆ ਵੀ ਅੱਜ ਉਹਦਾ ਪਰਿਵਾਰ ਉਹ ਇਕੱਲਾ ਨਹੀਂ, ਅਸੀਂ ਸਾਰੇ ਨਾਲ ਆ।
ਲਾਈਵ ਖਤਮ ਹੁੰਦਾ ਫਿਰ। ਵੇਖ ਤੂੰ ਲਾਈਵ ਲਾਈਵ ਤੇ ਆ।
ਕਈ ਵਾਰ ਸ਼ਹਿਰ 'ਚ ਮੁਸ਼ਕਲਾਂ ਆਈਆਂ, ਪਿੱਛੇ ਤੁਸੀਂ ਦੇਖਿਆ ਹੋਵੇਗਾ ਲਗਾਤਾਰ ਸ਼ਾਰਟ ਸਰਕਟਿੰਗ ਦੇ ਨਾਲ ਦੁਕਾਨਾਂ ਸੜੀਆਂ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਦਸ, ਗਿਆਰਾਂ, ਬਾਰਾਂ ਹੋ ਗਏ, ਪਿੱਛੇ ਫੇਰ ਹੋਈ। ਤੇ ਮੈਂ ਉਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਕਾਨੂੰਨ ਨਾ ਵੇਖੋ, ਜਦੋਂ ਇਹੋ ਜਿਹੀ ਕੋਈ ਗੱਲ ਹੁੰਦੀ ਆ ਉਹਦੇ ਵਿੱਚ ਕੁਛ ਨਾ ਕੁਛ ਹਿੱਸਾ ਜ਼ਰੂਰ ਪਾਓ। ਕੋਈ ਕੀਮਤ ਨਹੀਂ ਇਸ ਦੁਖਾਂਤ ਦੀ ਹੁੰਦੀ, ਜਿੰਨਾ ਮਰਜ਼ੀ ਭਾਗੋਵਾਲੀਆ ਜੀ ਪਾ ਲੈਣ, ਰਣਜੀਤ ਪਾ ਲਏ, ਸ਼ੋਕ ਪਾ ਲੈਣ, ਬੱਲੇ ਜੀ ਪਾ ਲੈਣ, ਭਾਗੋਵਾਲੀਆ ਸਾਹਿਬ ਪਾ ਲੈਣ, ਜਿਹੜੀ ਉਸ ਚੀਜ਼ ਦੀ ਹੋ ਸਕੀ ਹੈ। ਸਿਰਫ ਉਸ ਦੁੱਖ ਨੂੰ ਕਿਤੇ ਨਾ ਕਿਤੇ ਘੱਟ ਕਰਨ ਲਈ ਅਮਨ ਜੀ ਉਹ ਹਿੱਸਾ ਹੋ ਸਕਦਾ। ਬੱਲੇ ਜੀ, ਜੇ ਕਹੋ ਵੀ ਕੋਈ ਪੈਸਾ, ਕੋਈ ਚੀਜ਼ ਇਹਨਾਂ ਦੇ ਦੁੱਖ ਨੂੰ ਦੂਰ ਕਰ ਦੇਵੇ, ਜੇ ਉਹ ਹੁੰਦੀ ਤਾਂ ਫਿਰ ਬੰਦਾ ਹੀ ਨਾ ਵਾਪਸ।